ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਹੈਗਾ ਐਤਵਾਰ ਤੇ ਤਰੀਕ ਹੈਗੀ ਤਿੰਨ, ਤੇ ਸਮੇਂ ਦੀ ਗੱਲ ਕਰੀਏ ਤਾਂ ਤਕਰੀਬਨ ਦਸ ਵੱਜ ਗਏ ਨੇ। ਤੇ ਬਠਿੰਡਾ ਦੀ ਜਿਹੜੀ ਹੈਗੀ ਆ ਬਠਿੰਡਾ ਟੂ ਗੋਨਿਆਣਾ ਰੋਡ, ਅੰਮ੍ਰਿਤਸਰ ਰੋਡ, ਸ਼ਹਿਰ ਤੋਂ ਦੇ ਬਿਲਕੁਲ ਵਿਚਕਾਰ ਲੰਘਣ ਵਾਲੀ ਰੋਡ ਦੇ ਉੱਪਰ ਤਿੰਨ ਕੋਣੀ ਤੋਂ ਅੱਗੇ ਜਾ ਕੇ, ਤਿੰਨ ਸਿਨੇਮਾ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਖੱਬੇ ਹੱਥ ਸ਼ਹਿਰ ਤੋਂ ਬਾਹਰ ਜਾਂਦਿਆਂ ਤਕਰੀਬਨ ਸ਼ਹਿਰ ਨਿਵਾਸੀਆਂ ਜਾਂ ਗੱਲ ਕਰੀਏ ਆਲੇ ਦੁਆਲੇ ਦੇ ਪਿੰਡਾਂ ਦਾ, ਹਰ ਹਰ ਇੱਕ ਬੰਦਾ ਇਸ ਸੇਲ ਤੋਂ ਜਾਣੂ ਆ। ਇਹ ਬਹੁਤ ਭਾਰੀ ਸੇਲ ਮੋਟਰਸਾਇਕਲ ਸਕੂਟਰਾਂ ਦੀ, ਸਕੂਟਰੀਆਂ ਦੀ ਜਿਹੜੀ ਐਤਵਾਰ ਨੂੰ ਇੱਥੇ ਇਹ ਲੱਗਦੀ ਹੈ। ਹਾਲੇ ਜਿਹੜਾ ਇਹ ਸੇਲ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸ਼ੁਰੂਆਤ ਹੀ ਹੋਣ ਜਾ ਰਹੀ ਹੈ। ਹਾਲੇ ਪੂਰੇ ਵਹੀਕਲ ਵੀ ਹਾਲੇ ਤੱਕ ਇੱਥੇ ਨਹੀਂ ਲਾਏ ਗਏ, ਥੋੜ੍ਹੇ ਬਹੁਤੇ ਵਹੀਕਲ ਲੱਗ ਚੁੱਕੇ ਹਨ ਅਤੇ ਬਾਕੀ ਹੋਰ ਘੰਟੇ ਤੱਕ ਮੇਲਾ ਪੂਰਾ ਭਖ ਜਾਣਾ। ਅਤੇ ਇਸ ਵੀਡੀਓ ਦੇ ਵਿੱਚ ਅੱਗੇ ਤੁਹਾਨੂੰ ਪੂਰਾ ਭਖਿਆ ਹੋਇਆ ਮੇਲਾ ਵੀ ਜਿਹੜਾ ਉਹ ਦਿਖਾਵਾਂਗੇ। ਜਿਹੜੀ ਇਹ ਸੇਲ ਆ ਬਠਿੰਡੇ ਦੀ ਐਤਵਾਰ ਵਾਲੇ ਦਿਨ ਲੱਗਣ ਵਾਲੀ ਮੋਟਰਸਾਇਕਲ ਸਕੂਟਰ ਦੀ ਸੇਲ ਜਿਹੜੀ, ਇਹ ਗਿਆਰਾਂ ਬਾਰਾਂ ਵਜੇ ਤੱਕ ਪੂਰਾ ਜਿਹੜਾ ਜਿਹੜਾ ਮੇਲਾ ਭਖ ਜਾਂਦਾ। ਅਤੇ ਵੀਡੀਓ ਦੇ ਅਗਲੇ ਭਾਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਇੱਥੇ ਸੌਦੇ ਹੁੰਦੇ ਆ ਅਤੇ ਕਿਸ ਤਰ੍ਹਾਂ ਭਾਰੀ ਗਿਣਤੀ 'ਚ ਗਾਹਕ ਵੀ ਪਹੁੰਚਦੇ ਆ ਅਤੇ ਭਾਰੀ ਗਿਣਤੀ 'ਚ ਮੋਟਰਸਾਇਕਲ ਵਗੈਰਾ ਇੱਥੇ ਜਿਹੜੇ ਸੇਲ ਵਾਸਤੇ ਲਾਏ ਜਾਂਦੇ ਆ। ਸੇਲ ਦੀ ਤਿਆਰੀ ਤਕਰੀਬਨ ਲਗਭਗ ਜਿਹੜੀ ਉਹ ਮੁਕੰਮਲ ਹੋ ਚੁੱਕੀ ਹੈ ਅਤੇ ਬਸ ਹੋਰ ਘੰਟੇ ਕੁ ਤੱਕ ਜਿਹੜਾ ਕੰਮ ਹੈ ਪੂਰਾ ਇੱਥੇ ਭਖ ਜਾਣਾ। ਬਹੁਤ ਦੂਰ ਦੂਰ ਤੋਂ ਲੋਕ ਇੱਥੇ ਮੋਟਰਸਾਇਕਲ, ਸਕੂਟਰੀ ਵਗੈਰਾ ਖਰੀਦਣ ਵਾਸਤੇ ਆਉਂਦੇ ਹਨ ਅਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਇੱਥੇ ਜਿਹੜੀ ਹੈ ਖਰੀਦੋ ਫਰੋਖਤ ਹੁੰਦੀ ਹੈ। ਜੀ ਤੁਹਾਨੂੰ ਵੀਡੀਓ 'ਚ ਸਵੇਰ ਦੇ ਦ੍ਰਿਸ਼ ਦਿਖਾਏ ਸੀ ਸੰਡੇ ਸੇਲ ਦੇ, ਜਿਹੜਾ ਮੋਟਰਸਾਈਕਲਾਂ ਦੀ ਸੇਲ ਲੱਗਦੀ ਹੈ, ਤੇ ਹੁਣ ਸਮਾਂ ਦੁਪਹਿਰ ਦਾ ਹੋ ਚੁੱਕਿਆ ਤੇ ਮੇਲਾ ਕਾਫੀ ਭਖ ਚੁੱਕਿਆ। ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਵੀ ਵਹੀਕਲ ਲੱਗੇ ਹੋਏ ਆ ਤੇ ਸਾਹਮਣੇ ਤੁਸੀਂ ਦੇਖੋਗੇ ਕਿ ਜਿਹੜੇ ਗਾਹਕ ਵੀ ਖੜੇ ਨੇ ਅਲੱਗ-ਅਲੱਗ ਕਾਊਂਟਰਾਂ ਦੇ ਉੱਤੇ। ਜਿਹੜੇ ਗਾਹਕ ਆ ਉਹ ਵਹੀਕਲ ਲੈਣ ਲਈ, ਖਰੀਦੋ ਫਰੋਖਤ ਵਾਸਤੇ ਤੇ ਆਪਣਾ ਜਿਵੇਂ ਵੀ ਕੋਈ ਸੌਦਾ ਬਣਦਾ, ਉਹ ਜਿਹੜੇ ਗੱਲਬਾਤ ਆ ਦੇਖੋ ਆਪ ਜੀ ਦੇਖੋਗੇ ਸੌਦੇ ਦੀ ਜਿਹੜੀ ਆਪਾਂ ਗੱਲਬਾਤ ਤਾਂ ਨਹੀਂ ਦਿਖਾ ਸਕਦੇ ਕਿਉਂਕਿ ਅਗਲੇ ਦਾ ਪਰਸਨਲ ਮੈਟਰ ਹੁੰਦਾ, ਪਰ ਆਪਾਂ ਵੀਡੀਓ ਦਿਖਾ ਸਕਦੇ ਤੁਹਾਨੂੰ ਗੱਲਬਾਤ ਦੀ ਬਜਾਏ। ਤੁਹਾਨੂੰ ਬੰਦੇ ਖੜੇ ਜ਼ਰੂਰ ਨਜ਼ਰ ਆਉਣਗੇ ਜਿਹੜੇ ਸੌਦੇ ਦੀ ਜਿਹੜੀ ਗੱਲਬਾਤ ਆ ਚੱਲ ਰਹੀ ਹੈ।
ਤੇ ਇਹ ਵੀਡੀਓ ਦੇ ਨਾਲ ਬਣੇ ਰਹੋ, ਹਜੇ ਤੁਹਾਨੂੰ ਹੋਰ ਵੀ ਅੱਗੇ ਦਿਖਾਵਾਂਗੇ ਕਿਸ ਤਰ੍ਹਾਂ ਜਿਹੜੇ ਸੌਦੇ ਹੁੰਦੇ ਆ ਮੋਟਰਸਾਈਕਲਾਂ ਦੀ, ਮੰਡੀ ਲੱਗਦੀ ਹੈ। ਤੇ ਵੀਡੀਓ ਦੇ ਨਾਲ ਬਣੇ ਰਹੋ। ਤੇ ਵੀਡੀਓ ਦੇ ਅਖੀਰਲੇ ਭਾਗ ਦੇ ਵਿੱਚ ਆਪਾਂ ਥੋੜ੍ਹਾ ਬਹੁਤਾ ਹਜੇ ਹੋਰ ਆਪ ਜੀ ਨੂੰ ਮੈਂ ਜਿਹੜਾ ਉਹ ਦਿਖਾਊਂਗਾ। ਆ ਲਓ ਜੀ, ਆ ਚੱਲ ਰਿਹਾ ਸੌਦਾ, ਆ ਸੌਦਾ ਹੋ ਰਿਹਾ ਜੀ। ਆਪਾਂ ਪੈਸਿਆਂ ਦੀ ਗੱਲ ਤਾਂ ਨਹੀਂ ਕਰਾਂਗੇ ਵੈਸੇ। ਲਓ ਜੀ, ਸੌਦਾ ਚੱਲ ਰਿਹਾ ਤੇ ਮੈਨੂੰ ਲੱਗਦਾ ਵੀ ਨੇੜੇ ਹੀ ਆ ਕੰਮ, ਸਿਰੇ ਲੱਗ ਜੂਗੀ ਕਹਾਣੀ। ਲਓ ਜੀ, ਸੌਦਾ ਲੱਗਦਾ ਵਾਹਿਗੁਰੂ, ਮੈਨੂੰ ਲੱਗਦਾ ਵੀ ਲੱਗੂਗਾ ਸਿਰੇ, ਨੇੜੇ ਹੀ ਤੇੜੇ ਹੀ ਆ ਕੰਮ। ਲਓ ਜੀ, ਗਾਹਕ ਮਾਰ ਰਿਹਾ ਗੇੜੇ ਤੇ ਗੇੜਾ ਤੇ ਸਾਂਗਾਂ ਲੱਗ ਰਹੀਆਂ ਤੇ ਮੇਲਾ ਪੂਰਾ ਭਖਿਆ ਹੋਇਆ ਵਾ। ਸ਼ਾਮ ਤੱਕ ਕੰਮ ਐਂ ਚੱਲਦਾ ਇੱਥੇ ਤੇ ਵੱਡੀ ਗਿਣਤੀ 'ਚ ਜਿਹੜੇ ਸਾਧਨ ਵੇਚੇ ਜਾਂਦੇ ਹਨ। ਹੁਣ ਆਪਾਂ ਵੀਡੀਓ ਦੀ ਕਰਨ ਲੱਗੇ ਹਾਂ ਸਮਾਪਤੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।